ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਅੱਜ ਅਸੀਂ ਚੱਲੇ ਆ ਨਗਰ ਕੀਰਤਨ ਚੱਲੇ ਆ ਜੀ ਅੱਜ।
ਨਗਰ
ਆਹ ਸਾਡੇ ਹਰਲੀਨ ਨੇ ਪਾ ਲਿਆ ਸੂਟ। ਇਹ ਭਾਈ ਸੂਟ ਇਹਦੇ ਜਦ ਇੰਡੀਆ ਵਿਆਹ ਵੀ ਤੇ ਉੱਥੇ ਦੇ ਵੜਦੇ ਤੇ ਦੰਦੀਆਂ, ਉੱਥੇ ਨਹੀਂ ਇਹ ਪਾਉਂਦੀਆਂ ਨੇ। ਦੰਦੀਆਂ ਵੜਦੇ ਤੇ ਤੇਰੇ?
ਕਿੱਧਰ ਘੱਗਰੇ ਨਹੀਂ ਤੇ ਆਉਂਦੇ ਆ, ਜ਼ਿਆਦਾ ਛੋਟੇ ਤੇ।
ਘੱਗਰੇ ਛੋਟੇ ਤੇ?
ਹਾਂ।
ਅੱਛਾ, ਘੱਗਰੇ ਦੰਦੀਆਂ ਵੜਦੇ ਤੇ ਤੇਰੇ।
ਇੱਕ ਤਾਂ ਦੇਖਿਓ, ਜੁੱਤੀਆਂ ਤਾਂ ਹੁੰਦੀਆਂ ਨਹੀਂ ਮਾਰੇ, ਇੰਨੀਆਂ ਲੰਬੀਆਂ ਹੈ ਥੋੜ੍ਹੀਆਂ।
ਭਾਈ ਜੁੱਤੀਆਂ ਬੜੀਆਂ ਆ ਗਈਆਂ ਇਹਦੀਆਂ ਕਹਿੰਦੇ ਇੰਡੀਆ, ਉਹਦੇ ਕਰਕੇ ਵਿਚਾਰੀ ਪਾਉਂਦੀ ਨਹੀਂ। ਹੁਣ ਬੂਟ ਪਾਉਣ ਲੱਗੀ ਆ ਸ਼ੂਜ਼ ਸੂਟ ਨਾਲ, ਹੈ ਨੀ? ਚੱਲ ਤੇਰੇ ਸੂਟਾਂ ਨਾਲ ਮੈਚਿੰਗ ਹੋ ਜਾਣੀ ਆ, ਜਿਹੜੇ ਤੇਰੇ ਫੁੱਲ ਸੂਟ ਜਾਂ ਉਹੀ ਤੇਰੇ ਸ਼ੂਜ਼ ਚ ਆ ਗਏ।
ਆ ਦੇਖਿਓ।
ਹਾਂ, ਆ ਜਾ, ਲੈ ਖੜੀ ਹੋ, ਲੈ ਪਾਉ ਬੂਟ ਫਿਰ ਚੱਲੀਏ। ਲੋ ਜੀ, ਤਿਆਰੀ ਹੋ ਗਈ ਆਪਣੀ। ਆਹ ਹੇਠਾਂ ਨਹੀਂ ਪੁੱਤ ਹੱਥ ਲਾਈ ਜਾਂਦੇ ਬੂਟ ਦੇ। ਲੋ ਜੀ, ਹਰਲੀਨ ਹੋ ਗਈ ਤਿਆਰ, ਸਹਿਜਵੀਰ ਵੀ ਤਿਆਰ ਹੋ ਗਿਆ ਤੇ ਮੈਂ ਵੀ ਭਾਈ ਪਾ ਲਏ ਕੱਪੜੇ। ਆਪਾਂ ਜਿਹੜਾ ਜੀ ਨਗਰ ਕੀਰਤਨ ਆਪਾਂ ਤੋਂ 10 ਕੁ ਕਿਲੋਮੀਟਰ ਦੂਰ ਗੁਰਦੁਆਰਾ ਸਾਹਿਬ ਆਪਾਂ ਨੂੰ ਜਾਣੀ ਉਹੀ ਪੈਂਦਾ ਨੇੜੇ ਗੁਰਦੁਆਰਾ ਸਾਹਿਬ। ਆਪਾਂ ਐਤਵਾਰ ਨੂੰ
ਜਾਨੂੰ ਮੈਂ ਸੌਂ ਵੀ ਜਾਣਾ।
ਹਾਂ, ਆਪਾਂ ਨੂੰ ਨੇੜੇ ਉਹੀ ਪੈਂਦਾ ਜੀ। ਆਪਾਂ ਉਹ ਵੈਸੇ ਐਤਵਾਰ ਨੂੰ ਗੁਰਦੁਆਰਾ ਸਾਹਿਬ ਅਸੀਂ ਜੀ ਜਾਂਦੇ ਹਾਂ ਪੱਕੇ Castiglione, ਤੇ ਉੱਥੇ ਹੀ ਨਗਰ ਕੀਰਤਨ ਆਪਣੇ ਅੱਜ। ਤੇ ਤੁਹਾਨੂੰ ਕਰਾਉਂਦੇ ਜੀ ਨਾਲ ਦੀ ਨਾਲ ਜਾ ਕੇ ਦਰਸ਼ਨ ਉੱਥੇ, ਜਿਵੇਂ ਵੀ ਪ੍ਰੋਗਰਾਮ ਉੱਥੇ ਤੁਹਾਨੂੰ ਸਾਰਾ ਦਿਖਾਵਾਂਗੇ ਆਪਾਂ ਵੀਡੀਓ ਰਾਹੀਂ। ਤੇ ਲਓ ਜੀ, ਕਰੀਏ ਗੱਡੀ ਸਟਾਰਟ ਆਪਾਂ ਵੀ। ਲੈ ਸਹਿਜ, ਮਾਰ ਦੇ ਸੈਲਫ। ਲੈ ਮੈਂ ਗਰਾਜ ਖੋਲਾਂ। ਹਾਂਜੀ, ਘਰੋਂ ਆਪਾਂ ਤੁਰ ਪਏ ਤੇ ਹੁਣ ਆਪਾਂ ਤੁਹਾਨੂੰ ਅੱਗੇ ਜਾ ਕੇ ਮਿਲਦੇ ਹਾਂ ਜੀ, ਜਿੱਥੇ ਨਗਰ ਕੀਰਤਨ ਸਟਾਰਟ ਹੋਣਾ ਜੀ ਆਪਣਾ। ਤੇ ਆਜੋ, ਦਿਖਾਉਂਦੇ ਜੀ ਤੁਹਾਨੂੰ ਨਾਲ ਹੁੰਦੇ ਸਾਰਾ ਕੁਛ ਉੱਥੇ, ਜਿਵੇਂ ਵੀ ਹੈ ਪ੍ਰੋਗਰਾਮ ਜੋ ਵੀ ਹੋਇਆ, ਤੁਹਾਨੂੰ ਸਭ ਕੁਝ ਨਾਲ ਦੀ ਨਾਲ ਦਿਖਾਵਾਂਗੇ ਜੀ ਆਪਾਂ ਪੂਰਾ ਨਗਰ ਕੀਰਤਨ। ਲੋ ਜੀ, ਗੱਡੀ ਆਪਾਂ ਮਿਲ ਗਈ ਪਾਰਕਿੰਗ ਆਪਾਂ ਨੂੰ। ਹਲੇ ਤਾਂ ਬਹੁਤ ਖਾਲੀ ਆ ਪਾਰਕਿੰਗ, ਹਲੇ ਤਾਂ ਬੰਦਿਆਂ ਨੇ ਆਉਣ ਲੱਗਣਾ 1-1:30 ਵਜੇ ਤੇ ਬਾਅਦ। ਯਾਨੀ ਆਪਾਂ ਆ ਗਏ 12:30 ਵਜੇ, ਆਪਾਂ ਨੂੰ ਮਿਲ ਗਈ ਐਰੋਸਪੇਨ ਚ ਪਾਰਕਿੰਗ, ਪੁਲਿਸ ਥਾਣੇ ਦੇ ਮੂਹਰੇ। ਉਹ ਹੈ ਜੀ ਪੁਲਿਸ ਥਾਣਾ ਕਾਰਬਨੇਰੀ। ਚੱਲੀਏ ਸੰਗਤੋ।
ਚਲੋ ਜੀ। ਦੇਖਿਆ ਨਹੀਂ ਮਾੜਾ ਜਿਹਾ।
ਕਿਆ ਚੀਜ਼, ਪੈਸੇ? ਆ ਪਏ ਆ ਮੂਹਰੇ ਟੁੱਟੇ ਹੋਏ।
ਨਾ, ਮੇਰੇ ਕੋਲ ਹੈਗੇ।
ਨਾ, ਪਏ ਆ ਮੂਹਰੇ ਗੱਡੀ 'ਚ। ਨਹੀਂ ਪੁੱਤ, ਨਾ ਇੰਨੇ ਕੁ ਤਾਂ ਹੁੰਦੇ ਹੋ ਬਾਹਰ। ਵੈਸੇ ਯਾਰ ਮੈਂ ਵੀ ਕੋਈ ਪਾ ਕੇ ਲੈ ਕੇ ਆਇਆ ਕੋਟ ਕਾਟ। ਨਾ ਨਾ, ਆਪਾਂ ਨੂੰ ਕੱਪੜਾ ਠੰਡਾ ਯਾਰ।
ਇਹ ਹੈਗੇ ਤੇਰੇ ਕੋਲ ਪੁੱਤ?
ਚਲੋ।
ਨਾ ਦੋ ਲੈ। ਗਾਹਾਂ ਹੀ ਦੇ ਦੂੰਗੀ ਨਹੀਂ।
ਆਓ, ਆਜੋ, ਆਓ, ਚਲੋ।
ਤੁਸੀਂ ਲੈਣਾ?
ਨਹੀਂ, ਮੇਰੇ ਕੋਲ, ਮੇਰੇ ਜੋਗੇ ਤਾਂ ਹੈਗੇ ਆ। ਆ ਖੜੀ ਆ ਮਨਜੀਤ ਦੀ ਭਾਈ, ਭੂਆ ਦੇ ਮੁੰਡੇ ਦੀ ਗੱਡੀ। ਮਾਂ ਵੀ।
ਉਹ ਪੁੱਛ ਜੀ।
ਇਹ ਆ ਭਾਈ ਮੁੰਡਾ ਸਮਾਣੇ ਦਾ, ਆਪਣੇ ਰੋਪੜ ਜ਼ਿਲ੍ਹੇ ਦਾ।
ਪੁੱਛ ਜੀ।
ਆ ਜਾਓ, ਦੇਖ ਕੇ ਆਇਓ ਸਾਈਡ ਨੂੰ, ਗੱਡੀਆਂ ਉਤਰਦੀਆਂ ਸਾਈਡ ਤੇ ਉਰੇ ਚੜਾਈ ਵਰਤੇ। ਨਹੀਂ, ਚੱਲ। ਦੇਖੋ, ਤੁਹਾਨੂੰ ਇੱਕ ਚੀਜ਼ ਦਿਖਾਈਏ, ਕਹਿੰਦੇ ਪਾਣੀ ਉੱਚੇ ਪਾਸੇ ਨੂੰ ਨਹੀਂ ਵਗਦਾ ਹੁੰਦਾ। ਦੇਖੋ, ਆ ਯੂਰਪ ਵਾਲਿਆਂ ਨੇ ਆ ਵੀ ਚੀਜ਼ ਪੁੱਠੀ ਕਰੀ ਹੋਈ ਆ। ਇੱਧਰ ਦੇਖੋ ਨਿਮਾਣ ਆ, ਜਿੱਧਰ ਆ ਕਮਲ ਖੜਾ ਮੁੰਡਾ, ਤੇ ਇੱਧਰ ਨੂੰ ਉੱਚਾ, ਤੁਹਾਨੂੰ ਆ ਦਰਖਤਾਂ ਦੇ ਹਿਸਾਬ ਨਾਲ ਵੀ ਦਿਖਦਾ। ਦੇਖੋ, ਆ ਪਾਣੀ ਇੱਧਰ ਉੱਚੇ ਨੂੰ ਚੜਦਾ ਨੀਵੇਂ ਤੋਂ, ਸੂਆ ਸਾਰਾ ਇਹ। ਤੈਨੂੰ ਪਾਣੀ ਦਾ ਵਹਾਅ ਦਿਖਦਾ ਹੋਣਾ ਵਿੱਚ ਨੂੰ ਕੈਮਰੇ 'ਚ ਨੂੰ। ਆਹ ਦੇਖੋ, ਦਿਖਦਾ ਹੀ ਪਾਣੀ ਦਾ ਵਹਾਅ ਆਉਂਦਾ। ਇਹ ਸਾਰਾ ਉੱਪਰ ਨੂੰ ਜਾ ਰਿਹਾ ਪਾਣੀ ਹੇਠਾਂ ਤੋਂ, ਪਤਾ ਨਹੀਂ ਕਿਹੜੇ ਹਿਸਾਬ ਨਾਲ ਬਣਾਇਆ ਹੋਇਆ ਇਹਨਾਂ ਨੇ ਸਿਸਟਮ ਇਹ।
ਨਾਲੇ ਆ ਦੇਖ ਲਓ, ਪਾਣੀ ਵੀ ਨਹੀਂ ਘਟਦਾ ਹਮੇਸ਼ਾ।
ਹਾਂ, ਮੈਂ ਹੈਰਾਨ ਹੈ, ਇਹ ਚੀਜ਼ ਬਹੁਤ ਵਾਰ ਨੋਟ ਕਰੀ ਹੈ। ਇਹ ਹੇਠਾਂ ਦੇ ਉੱਪਰ ਨੂੰ ਜਾਂਦਾ ਪਾਣੀ, ਦੇਖ ਲਓ ਉੱਧਰ, ਉਹ ਦੇਖੋ ਕਿੰਨਾ ਡੂੰਘਾ ਆ, ਨਿਮਾਣੇ ਪੈਂਦੀ ਸਾਰੀ ਉੱਧਰ ਨੂੰ। ਹੈ ਕਮਲ? ਆਓ ਉੱਧਰ ਦੇਖ ਕਿੰਨਾ ਖੂਹ ਪਿਆ ਪਰਾਂ ਪਰਲੇ ਪਾਸੇ, ਜਮੇ ਡੂੰਘਾ ਹੈ। ਆ ਦੇਖ ਲੈ ਡੂੰਘੇ ਦੇ, ਆ ਦੇ ਦਰਖਤਾਂ ਦੇ ਹਿਸਾਬ ਨਾਲ ਪਤਾ ਲੱਗਦਾ, ਦੇਖ ਕਿਵੇਂ ਉੱਪਰ ਨੂੰ ਚੜਦਾ। ਹਾਂ।
ਡੂੰਘਾ ਹੈ।
ਚਲੋ।
ਆਹ ਸੂਆ ਹੈ, ਡੂੰਘਾ ਹੈ ਆ ਮੈਨੂੰ ਲੱਗਦਾ।
ਲੋ ਜੀ, ਆਪਾਂ ਟਾਈਮ ਨਾਲੇ ਪਹੁੰਚੇ ਆ ਪਾਲਕੀ ਸਾਹਿਬ ਹੁਣੇ। ਪਾਲਕੀ ਸਾਹਿਬ ਮੈਂ ਕਿਹਾ ਹੁਣੇ ਆਈ ਆ ਹਨੀ, ਹਲੇ ਤੁਰਨਾ ਨਗਰ ਕੀਰਤਨ ਨੇ। ਵਾਹਿਗੁਰੂ ਸੱਚਾ ਪਾਤਸ਼ਾਹ। ਲੈ ਪਗੜੀ ਲੈ ਕਮਲ ਫੜੀ।
ਪਰਨਾ।
ਨਾਮ ਕਰ ਲਿਖਾਉਣਾ ਪੈਂਦਾ। ਹੋਰ ਵੀਰ, ਵਧੀਆ ਵਧੀਆ ਵੀਰ।
ਆ ਕਿਆ ਕਰਦੇ ਚਾਚੂ?
ਪਰਨਾ, ਪਰਨੇ ਬਣਾਉਣੇ ਪੁੱਤ।
ਨਹੀਂ, ਮੈਂ ਪਹਿਲੀ ਵਾਰ।
ਮੈਂ ਕਿਹਾ ਪਾਪਾ ਉਹ ਲੈਂਦੀ ਤੇ ਨਾ।
ਪਾਣੀ ਬਣਾਉਣਾ ਤਾਂ ਵੀ। ਠੀਕ ਹੈ ਜੀ। ਲਓ ਜੀ, ਮਹਾਰਾਜ ਆਪਾਂ ਮੱਥਾ ਟੇਕ ਆਈਏ ਜੀ ਜਾ ਕੇ, ਨਾਲੇ ਤੁਹਾਨੂੰ ਦਰਸ਼ਨ ਕਰਾਉਂਦੇ ਜਾ ਕੇ ਜੀ।
ਸਤਿਨਾਮ, ਸਤਿਨਾਮ, ਸਤਿਨਾਮ ਜੀ ਗੁਰੂ ਜੀ, ਵਾਹਿਗੁਰੂ।
ਆ ਲੋ ਜੀ, ਆਪਣੇ ਬੰਦਿਆਂ ਨੇ ਫਰੂਟ ਚਾਟ ਦਾ ਲਾਇਆ ਜੀ ਲੰਗਰ। ਕੁਲਵਿੰਦਰ ਵੀਰ ਨਹੀਂ ਆਏ ਵੀਰ?
ਤੇ ਚਾਹ ਪਕੌੜੇ ਵਾਲਾ ਹੋ ਗਿਆ ਜੀ ਕੈਂਸਲ, ਜਿਵੇਂ ਆਪਣੀ ਪਹਿਲਾਂ ਉਹ ਕਰੀ ਤੀ ਨਾ ਜੀ ਤਿਆਰੀ ਜਿਹੜੀ ਵੀਰ ਨੇ ਫਰੂਟ ਚਾਟ ਦੀ, ਫਿਰ ਉਹੀ ਚੱਲਿਆ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਆ?
ਠੀਕ ਹੈ ਜੀ।
ਲਓ ਜੀ, ਇੱਧਰ ਸੇਵਾ ਚੱਲ ਰਹੀ ਜੀ, ਨਾਲ ਦੀ ਨਾਲ ਫਰੂਟ ਕੱਟਿਆ ਜਾ ਰਿਹਾ ਹੈ। ਲਓ ਜੀ, ਕੱਟੋ ਕੱਟੋ ਵੀਰ ਤੁਸੀਂ। ਲਓ ਜੀ, ਇੱਧਰ ਸੇਵਾ ਚੱਲਦੀ, ਨਾਲ ਦੀ ਨਾਲ ਫਰੈਸ਼ ਫਰੂਟ ਨਾਲ ਦੀ ਨਾਲ ਕੱਟ ਕੇ ਵਰਤਾ ਰਹੇ ਜੀ। ਆਹ ਤੁਸੀਂ ਮੇਰੇ ਵੀਰ ਨੂੰ ਮਿਲੇ ਹੋਣੇ ਜੀ, ਭੂਆ ਦਾ ਮੁੰਡਾ ਜੀ ਮੇਰੀ ਦਾ। ਤੁਸੀਂ ਮਾਰਕੀਟ ਆ ਜਿੱਥੇ ਆਪਣੀ ਜਿਹੜੀ ਵੀਡੀਓ ਪਾਈ ਸੀ ਜੀ ਆਪਾਂ ਮਾਰਕੀਟ ਵਾਲੀ, ਉਹਦੇ ਵਿੱਚ ਦੇਖਿਆ ਉਹ ਵੀਰ। ਤੇ ਆ ਵੀਰ ਉਹਨਾਂ ਨੇ ਲਾਇਆ ਜੀ ਲੰਗਰ ਉਰੇ ਫਰੂਟ ਚਾਟ ਦਾ। ਹਾਂਜੀ, ਹੈ ਡਰਾਉਨ ਫਿਰਦਾ ਹੈ? ਮੈਂ ਤਾਂ ਵੀਰ ਪਛਾਣਿਆ ਨਹੀਂ ਬਾਈ, ਤੂੰ ਪੱਗ ਪੁੱਗ ਬੰਨੀ ਹੋਈ ਸੋਹਣੀ ਲੱਗਦੀ ਆ ਬਹੁਤੀ, ਹਨੀ? ਹਾਂ।
ਉਹ ਤਾਂ ਸੋਹਣੀ ਲੱਗਦੀ ਆ ਤਾਂ ਉਹਦੇ ਪੱਗ ਬਣੀ ਵੀ।
ਆ
ਆ ਵੀ ਦਿਖਾ ਮੁੰਡੇ ਲੈ ਸਾਡੇ।
ਅੱਛਾ, ਆਹ ਦਾ ਮੁੰਡੇ ਨੂੰ ਕੱਲ ਦਿਖਾਇਆ ਜੀ, ਵੀਡੀਓ ਦੇਖੀ ਜਾਈ ਤੂੰ ਕਿਆ।
ਇਹਨੂੰ ਵੀ ਦਿਖਾਇਆ ਨਾ।
ਹਾਂ, ਮਖਤਿਆਰੇ ਨੂੰ।
ਆਹ ਮੁੰਡਾ ਵੀ ਦਿਖਾਉਣਾ, ਇਹ ਮੇਰਾ ਭਤੀਜਾ ਦੱਸ ਦੇ।
ਠੀਕ ਜੀ, ਠੀਕ ਆ। ਲਓ ਜੀ, ਆ ਵੀਰ ਕੋਲੇ ਕਰਦੇ ਜੀ ਸਾਰੇ ਮੁੰਡੇ ਕੰਮ ਜਿਹੜੇ ਆ ਦਿਖ ਰਹੇ ਜੀ ਆਪਾਂ ਉਰੇ ਸੇਵਾ ਕਰਦੇ।
ਲੇਟ ਹੋ ਗਿਆ ਯਾਰ।
ਲੇਟ ਕਿੱਥੇ, ਹਲੇ ਤਾਂ ਆਪਾਂ ਉੱਧਰ ਵੀ ਜਾਣਾ ਹੈ। ਹੈਂ?
ਜਾਣਾ ਜਾਣਾ।
ਲਓ ਜੀ, ਉਰੇ ਤੋਂ ਨਗਰ ਕੀਰਤਨ ਤੁਰ ਕੇ ਤੇ ਸਮਾਪਤੀ ਵੀਰ ਕਿੱਥੇ ਨਗਰ ਕੀਰਤਨ ਦੀ? ਸਕੂਲ ਕੋਲ। ਠੀਕ ਠੀਕ। ਕਿਵੇਂ ਅਰਵਿੰਦ? ਲਓ ਜੀ, ਇੱਧਰ ਆ ਮੇਰਾ ਦੂਆ ਭਤੀਜਾ, ਮੇਰੀ ਕੁਲਵਿੰਦਰ ਵੀਰ ਦਾ ਇੱਕ ਬੜਾ ਭਾਈ ਸੀ, ਉਹਦੀ ਡੈਥ ਹੋ ਗਈ, ਉਹਦਾ ਮੁੰਡਾ ਜੀ ਇਹ ਰੁਪਿੰਦਰ। ਲਓ ਜੀ, ਨਗਰ ਕੀਰਤਨ ਤੁਰ ਪਿਆ ਇੱਥੇ ਤੋਂ ਤੇ ਸਮਾਪਤੀ ਆਪਣੀ ਹੋਣੀ ਉੱਧਰ ਸਕੂਲ ਆਪਣੇ, ਮਤਲਬ ਕਿ ਸ਼ਹਿਰ ਟੱਪ ਕੇ ਪਰਲੇ ਹੱਥ ਪਰਲੀ ਸਾਈਡ, ਤੇ ਉਹ ਸਾਈਡ ਹੋਣੀ ਸਮਾਪਤੀ। ਤੇ ਨਾਲ ਦੀ ਨਾਲ ਤੁਹਾਨੂੰ ਦਿਖਾਵਾਂਗੇ ਜੀ ਸਭ ਕੁਝ।
ਆ ਜਾਓ ਸਹੀ। ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਲਓ ਜੀ, ਮੂਹਰੇ ਮੂਹਰੇ ਬੀਬੀਆਂ ਵੱਲੋਂ ਜੀ ਝਾੜੂ ਦੀ ਸੇਵਾ ਨਿਭਾਈ ਜਾ ਰਹੀ ਹੈ ਜੀ। ਗੁਰੂ ਵਾਹਿਗੁਰੂ ਜੀ, ਸਤਿਨਾਮ ਸਤਿਨਾਮ ਸਤਿਨਾਮ, ਵਾਹਿਗੁਰੂ ਵਾਹਿਗੁਰੂ ਜੀ। ਵਾਹਿਗੁਰੂ ਵਾਹਿਗੁਰੂ ਜੀ। ਨਾਮ ਸਤਿਨਾਮ ਸਤਿਨਾਮ ਜੀ। ਵਾਹਿਗੁਰੂ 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 ਜੀ। ਵਾਹਿਗੁਰੂ ਸਤਿਨਾਮ। ਸਤਿ ਸ੍ਰੀ ਅਕਾਲ।
ਅੰਮ੍ਰਿਤ ਪੀਵਾ ਸਦਾ ਚਿਰ ਜੀਵਾ। ਅੰਮ੍ਰਿਤ ਪੀਵਾ ਸਦਾ ਚਿਰ ਜੀਵਾ। ਹਰ ਸਿਮਰਤ ਅਨੰਦ ਅਨੰਤਾ, ਹਰ ਸਿਮਰਤ ਅਨੰਦ ਅਨੰਤਾ। ਰੰਗ ਤਮਾਸ਼ਾ ਪੂਰਨ ਆਸਾ, ਕਬੈ ਨ ਵਿਆਪੈ ਚਿੰਤਾ, ਕਬੈ ਨ ਵਿਆਪੈ।
ਆ ਨਾਲ ਗੁੱਥਾ ਲਈ ਫਿਰਦਾ ਲਾਲੀਆਂ।
ਪਤਾ ਨਹੀਂ ਹੁਣ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਤੇ Guggu ਜੀ ਨਹੀਂ ਉੱਧਰ ਚਲੇ ਗਏ ਪਰਲੀ ਸਾਈਡ ਜਿੱਥੇ ਸਮਾਪਤੀ ਆ ਉੱਧਰ ਚਲੇ ਗਏ।
ਆਦੇ ਬਾਜ ਦੇ ਲਾ ਹੈ
ਉੱਧਰ ਆਏ ਬਾਜ।
ਆ ਦੇ ਆ ਬਾਬਾ ਦੇਖਣ ਦਾ ਟਿਕਟ ਤੇ ਬਾਬਾ ਇੱਕ ਉਹ ਛੋਟਾ ਜਿਹਾ ਜਵਾਕ ਲਈ ਫਿਰਦਾ ਦੇਖ ਬਾਜ ਉਹ ਦੇਖ।
ਉਹ ਤੇ ਛੋਟੇ ਜਿਹੇ ਬੱਚਾ ਵੀ ਲਈ ਫਿਰਦਾ।
ਲੋ ਜੀ, ਨਗਰ ਕੀਰਤਨ ਦੇ ਨਾਲ ਤੇ ਐਂਬੂਲੈਂਸ ਹੁੰਦੀ ਹੈ ਤੇ ਨਾਲ ਪੁਲਿਸ ਆ। ਚਲੋ ਪੁਲਿਸ ਦੀ ਤਾਂ ਨਾਲ ਡਿਊਟੀ ਸਿਰੇ ਤੱਕੇ ਰਹਿਣੀ ਆ ਤੇ ਇਸੇ ਦੀ ਸੜਕਾਂ ਬਲੋਕ ਕਰਨੀ ਤੇ ਨਾਲ ਗੱਡੀ ਸਪੈਸ਼ਲ ਉਹ ਵੀ ਹੁੰਦੀ ਹੋਈ ਗੱਲ ਆ ਇਹ ਆਪਣੇ ਆਹ ਚੀਜ਼ ਕਰੀ ਨੂੰ ਸਿੱਧਾ ਜਿਹਾ।
20-20 ਰੁਪਏ ਨੂੰ ਮਿਲਦਾ ਤਾ।
ਹਾਂ, ਇੰਡੀਆ ਦੇਖ ਲੈ ਮੁੱਲ ਵਿਕਦੇ ਆ।
ਆ ਲੈ ਲੈ, ਦੇਖ ਕਿੰਨਾ ਯਾਰ।
ਆਹ ਸਾਲੇ ਖੜੇ ਪਏ ਆ ਉਰੇ ਸੜਕਾਂ ਪਰੇ ਦਰਖਤ ਨੂੰ ਲੱਗਦਾ ਇਹਨੂੰ। ਨੀ ਕਿਹੜਾ ਦਰਖਤ ਇਹਦਾ? ਅੱਛਾ, ਆਹ ਦਰਖਤ ਆ, ਆਹ ਜਿਹੜਾ ਉੱਪਰ ਦਿਖਦਾ ਉੱਚਾ।
ਆਹ ਦਰਖਤ ਵੀਰ, ਆਹ ਉਹ ਉੱਪਰ।
ਹਾਂ ਹਾਂ, ਉੱਚਾ ਦਿਖਦਾ ਜਿਹੜਾ। ਆਹ ਦੇ ਕਿੰਨੇ ਕਰੇ ਵੇ ਆ, ਜਾਣੀ ਕਿ ਬੜੇ ਇਹਦੇ ਵੀ ਬੜੇ ਹੋ ਜਾਂਦੇ ਆ, ਆਪਣੇ ਏਡੇ ਮਿਲਦੇ ਨੇ ਵਧੀਆ ਲੱਕੜੀ ਦੇ ਬਣਾਏ ਵੇ ਉਹਨੇ।
ਇਹ ਬੜੇ ਹੁੰਨੇ ਆ, ਮੈਂ ਬੜੇ ਵੀ ਦੇਖੇ ਆ।
ਹਾਂ
ਉਰੇ ਦੇਖੇ ਆ, ਉਹ ਨੀ ਜਿਹੜੇ ਆਪਣੇ ਆਸਲ ਵਾਲਿਆਂ ਤੇ ਗਾਹਾਂ ਜਾਂਦੇ ਆ, ਉਹ ਘਰ ਵਿੱਚ ਆ।
ਹਾਂ ਹਾਂ, ਚਲੋ। ਲਓ ਜੀ, ਨਗਰ ਕੀਰਤਨ ਹੋਣਾ ਆਪਣਾ ਇੱਧਰੋਂ ਜਿੱਧਰੋਂ ਗੱਡੀਆਂ ਆ ਰਹੀਆਂ ਜੀ। ਤੇ ਸਮਾਪਤੀ ਤੁਹਾਨੂੰ ਦਿਖਾਉਂਦੇ ਆ ਸਮਾਪਤੀ ਕਿੱਥੇ ਨਗਰ ਕੀਰਤਨ ਦੀ। ਆਪਣੇ ਨਾਲ ਜਵਾਕ ਤੇ ਆਹ ਹਰਲੀਨ ਤੇ ਤੁਰਨੀ ਤਾਂ ਹੋਣਾ, ਤਾਂ ਕਰਕੇ ਇਹਨੂੰ ਆਪਾਂ ਗੱਡੀ 'ਚ ਆਪਾਂ ਸਿੱਧੇ ਇੱਧਰ ਆ ਗਏ, ਇੱਧਰ ਸਮਾਪਤੀ ਜੀ। ਲਓ ਜੀ, ਜਿੱਥੇ ਤੱਕ ਨਿਗਾਹ ਜਾਂਦੀ ਗੱਡੀ ਉਹ ਗੱਡੀ ਖੜੀ ਆ, ਸੜਕ ਦੇ ਸਾਈਡ ਤੇ ਵੀ ਲੱਗੀ ਹੋਈ ਗੱਡੀ ਉਹ ਗੱਡੀ ਖੜੀ ਆ ਤੇ ਇੱਧਰ ਪਾਰਕਿੰਗ ਸਾਰੀ ਫੁੱਲ ਆ ਤੇ ਉੱਧਰ ਸਾਹਮਣੇ ਸਕੂਲ ਆ, ਉੱਧਰ ਸਕੂਲ 'ਚ ਵੀ ਸਾਰੀ ਉਹ ਫੁੱਲ ਆ। ਤੇ ਆਹ ਪੈਂਦਾ ਜੀ Castiglione ਦਾ ਸਟੇਡੀਅਮ। ਲਓ ਜੀ, ਇੱਧਰ ਹੋਣੀ ਸਮਾਪਤੀ ਨਗਰ ਕੀਰਤਨ ਦੀ ਤੇ ਇੱਧਰ ਵੀ ਸੰਗਤ ਉਨੀ ਹੋ ਜਿੰਨੀ ਉੱਧਰ ਸੀ, ਉੱਧਰ ਨਾਲੋਂ ਵੱਧ ਆ। ਜਿੱਥੋਂ ਨਗਰ ਕੀਰਤਨ ਤੁਰਿਆ ਉੱਥੇ ਨਾਲੋਂ ਵੱਧ ਸੰਗਤ ਇੱਧਰ ਆਈ ਜਿੱਧਰ ਸਮਾਪਤੀ ਹੋਣੀ ਆ। ਲਓ ਜੀ, ਕੜੀ ਚੌਲ ਦੇ ਪਾਸ ਦਾ ਲੰਗਰ ਚੱਲਦਾ ਇੱਧਰ।